Air India ਦੇ ਬਾਰੇ ਆਪਾਂ ਨੂੰ ਵੀ ਸਰੋਤੇ ਬਹੁਤ ਵਾਰ Radio ਤੇ ਕਾਲਾਂ ਕਰਕੇ ਦੱਸਦੇ ਰਹਿੰਦੇ ਆ ਵੀ Air India ਜਦੋਂ ਜਾਂਦੇ ਤਾਂ ਇਸ ਸੌਖ ਕਰਕੇ ਆ ਵੀ ਸਿੱਧੀ ਫਲਾਈਟ ਚੱਲ ਜਾਂਦੀ ਆ, ਪਰ ਕਿਸੇ ਦਾ ਕੋਈ ਟੀਵੀ ਨਹੀਂ ਕੰਮ ਕਰਦਾ, ਕਿਸੇ ਦਾ ਕੋਈ ਸੁਣਨ ਵਾਲਾ ਨਹੀਂ ਕੰਮ ਕਰਦਾ, ਕਿਸੇ ਦਾ ਕੁਛ ਨਹੀਂ ਕਰਦਾ। ਪਰ ਇਸ ਵਾਰੀ ਜਿਹੜੀ Air India ਦੀ ਫਲਾਈਟ
ਸੀਟਾਂ ਟੁੱਟੀਆਂ, ਕਾਕਰੋਚ ਇਹ ਵੀ ਨਾਲ ਐਡ ਕਰਦੀ, ਇਹ ਵੀ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ।
ਜੀ ਹਾਂ, ਇਸ ਵਾਰੀ ਇਹ ਸ਼ਿਕਾਗੋ ਤੋਂ ਫਲਾਈਟ ਜਾ ਰਹੀ ਸੀ, 10 ਘੰਟਿਆਂ ਬਾਅਦ ਫਲਾਈਟ ਨੂੰ ਵਾਪਸ ਕਰਨਾ ਪਿਆ। ਕਾਰਨ ਕੀ ਸੀ ਵੀ ਉਹਨਾਂ ਦੀਆਂ 12 ਦੇ ਵਿੱਚੋਂ 8 ਜਿਹੜੀਆਂ ਟਾਇਲਟਸ ਸੀਗੀਆਂ ਉਹ ਕਲੌਗ ਸੀਗੀਆਂ, ਉਹ ਬੰਦ ਹੋ ਗਈਆਂ, ਸਭ ਤੋਂ ਕਹਿੰਦੀ ਮਾੜੀ ਗੱਲ ਇਹ ਆ ਵੀ ਜਹਾਜ਼ ਫਲਾਈ ਕਰਨ ਤੋਂ ਪਹਿਲਾਂ ਜਿਹੜਾ ਸਟਾਫ ਸੀ ਉਹਨੂੰ ਪਤਾ ਸੀ ਵੀ 8 ਖਰਾਬ ਆ, ਫਿਰ ਵੀ ਉਹ ਜਹਾਜ਼ ਨੂੰ ਨਾਲ ਲੈ ਗਏ।
ਸਟਕ ਹੋ ਗਈਆਂ। ਦੇਖ ਲਓ,
ਤੇ ਜਦੋਂ ਉਹ ਫਿਰ ਕਲੌਗ ਹੋ ਗਈਆਂ ਤੇ ਜਦੋਂ ਫਿਰ ਉਹਨਾਂ ਨੇ ਪਲੇਨ ਵਾਪਸ ਕੀਤਾ ਤਦ ਵੀ ਇਹ ਦੱਸਿਆ ਨਹੀਂ ਵੀ ਅਸੀਂ ਵਾਪਸ ਸ਼ਿਕਾਗੋ ਨੂੰ ਹੀ ਜਾ ਰਹੇ ਹੈਗੇ ਆ। ਉਹ ਲੋਕਾਂ ਨੇ ਜਦੋਂ ਚੈੱਕ ਕੀਤਾ ਉਹਨਾਂ ਨੂੰ ਪਤਾ ਲੱਗਾ ਵੀ ਇਹ ਵਾਪਸ ਹੁਣ ਸਾਨੂੰ ਸ਼ਿਕਾਗੋ ਨੂੰ ਲੈ ਕੇ ਜਾ ਰਹੇ ਆ। ਉਹ ਬਹੁਤ ਸਾਰੀਆਂ ਵੀਡੀਓਜ਼ ਵੀ ਵਿੱਚੋਂ ਆ ਰਹੀਆਂ, ਲੋਕ ਲੜਦੇ ਵੀ ਹੈਗੇ ਆ ਸਟਾਫ ਦੇ ਨਾਲ ਕਾਫੀ ਜ਼ਿਆਦਾ। ਸੋ ਇੱਕ ਤਰ੍ਹਾਂ ਦੇ ਨਾਲ Air India ਦੇ ਲਈ ਇਹ ਬਹੁਤ ਹੀ ਜਿਹੜੀ ਮਾੜੀ ਐਮਬੈਰਸਿੰਗ ਜਿਹੜੀ ਸਿਚੁਏਸ਼ਨ ਬਣੀ ਹੋਈ ਆ।
ਨਮੋਸ਼ੀ ਵਾਲੀ ਗੱਲ।
ਵੀ ਦੇਖੋ ਕਈ ਵਾਰੀ ਆਪਾਂ ਸੁਣਦੇ ਆ ਵੀ ਦੇਖੋ ਜੀ ਥ੍ਰੈਟ ਹੋਈ ਆ ਤਾਂ ਕਰਕੇ ਫਲਾਈਟ ਵਾਪਸ ਗਈ ਆ। ਹੁਣ ਇਹ ਦੇਖੋ ਵੀ ਟਾਇਲਟਸ ਕਹਿੰਦੇ ਲੀਕ ਕਰਦੀਆਂ ਸੀਗੀਆਂ, ਕਲੌਗਡ ਸੀਗੀਆਂ, ਉਹਦੇ ਕਰਕੇ ਇਹ ਜਿਹੜੀ ਫਲਾਈਟ ਆ ਉਹ ਫਿਰ ਵਾਪਸ ਸ਼ਿਕਾਗੋ ਨੂੰ ਆਈ।
That was a crappy flight, ਜਿੱਦਾਂ ਹੁਣ ਕਹਿੰਦੇ ਆ ਵੀ ਉਹ ਚੀਜ਼ ਜਿਹੜੀ ਬਣੀ ਆ।
ਜੀ ਹਾਂ।
ਸੋ ਏਅਰ ਫਲਾਈਟ 126 ਸੀਗੀ, 5 ਮਾਰਚ ਨੂੰ ਇਸ ਨੇ ਉਡਾਨ ਜਿਹੜੀ ਉਹ ਭਰੀ ਸੀ। 12 ਚੋਂ ਜਿੱਦਾਂ ਦੱਸਿਆ ਵੀ 8 Toilet ਟੁੱਟੀਆਂ ਸੀ। ਇਹ ਝੂਠ ਜਿਹੜੀਆਂ ਇਹ ਚੀਜ਼ਾਂ ਦੇ ਵਿੱਚ ਹੋਰ ਮਾਰ ਦਿੰਦੇ ਆ, ਸਿਕਿਉਰਿਟੀ ਥ੍ਰੈਟ ਤੇ ਬੰਬ ਜਿਹੜੀ ਆ ਚੀਜ਼ ਵੀ ਉਹ ਚੀਜ਼ ਹੋ ਗਈ ਆ। ਸੋ ਨਿਕਲਿਆ ਜਿਹੜਾ ਕੁਝ ਹੋਰ। ਕਹਿੰਦੇ ਅਜੇ ਗ੍ਰੀਨਲੈਂਡ ਤਾਈਂ ਪਹੁੰਚੇ ਸੀ, 5 ਘੰਟੇ ਗਏ ਸੀ ਤੇ 5 ਘੰਟੇ ਵਿਚਾਰੇ ਆ ਉਹ ਵਾਪਸ ਆ ਗਏ। ਇਹ ਫਲਾਈਟ ਟੂ ਨੋਵੇਅਰ, ਵੀ ਜਿੱਥੋਂ ਤੁਰੇ ਉੱਥੇ ਹੀ ਜਿਹੜੇ ਉਹਨਾਂ ਨੂੰ ਮੁੜ ਕੇ ਵਾਪਸ ਆ ਜਿਹੜਾ ਉਹ ਲਿਆਉਣਾ ਪਿਆ। ਇੰਨੇ ਜਿਹੜੇ ਉਹ ਮਾੜੇ ਹਾਲਾਤ ਇਹਨਾਂ ਦੇ ਜਿਹੜੇ ਹੋਏ ਆ। Air India ਨੂੰ ਉੱਦਾਂ ਹੁਣ ਰੀਸੈਂਟਲੀ ਉੱਥੇ ਦੀ ਇੱਕ ਹੋਰ ਪ੍ਰਾਈਵੇਟ ਕੰਪਨੀ ਨੇ ਖਰੀਦ ਤਾਂ ਲਿਆ ਹੈਗਾ ਆ, ਪਰ ਜਿਹੜੀ ਸਰਵਿਸ ਆ ਜਿਸ ਹਿਸਾਬ ਦੇ ਨਾਲ ਕਹਿੰਦੇ ਵੀ ਉਹ ਹੋਣੀ ਚਾਹੀਦੀ ਆ, ਉਹ ਅਜੇ ਤੱਕ ਵੀ ਉਹ ਬਣੀ ਨਹੀਂ ਹੈਗੀ। ਸੋ ਬਹੁਤ ਸਾਰੇ ਜਿਹੜੇ ਲੋਕ ਆ ਇਸੇ ਕਰਕੇ ਇਹਨੂੰ ਹੁਣ ਅਵਾਇਡ ਵੀ ਜਿਹੜੇ ਉਹ ਕਰਦੇ ਆ। ਇੱਕ ਬੀਬੀ ਦੱਸ ਰਹੀ ਸੀ, ਕਹਿੰਦੀ ਵੀ ਮੈਂ ਆਪਣੇ ਲਾਈਫ ਟਾਈਮ ਰਿਵਾਰਡ ਪ੍ਰੋਗਰਾਮ ਦੇ ਨਾਲ ਫਸਟ ਕਲਾਸ ਫਲਾਈਟ ਟਿਕਟ ਜਿਹੜੀ ਉਹ ਬੁੱਕ ਕੀਤੀ ਸੀਗੀ, ਵਿਆਹ ਵੇਖਣ ਜਾਣਾ ਸੀਗਾ ਇੰਡੀਆ ਦੇ ਵਿੱਚ, ਤੇ ਕਹਿੰਦੀ ਉਹ ਸਾਰਾ ਕੁਝ ਹੁਣ ਮਿੱਟੀ ਹੋ ਗਿਆ। ਉੱਦਾਂ ਕਹਿੰਦੇ ਵੀ ਲੋਕ ਆਰਾਮ ਦੇ ਨਾਲ ਬਾਅਦ ਚ ਉਤਰ ਗਏ, ਉਹ ਕਹਿੰਦੇ ਵੀ ਅਸੀਂ ਅਕਮੋਡੇਸ਼ਨ ਜਿਹੜੀਆਂ ਉਹ ਦੇ ਦਿੱਤੀਆਂ। ਏਅਰ ਲਾਈਨ ਵਾਲੇ ਕਹਿੰਦੇ ਵੀ ਲੋਕਾਂ ਨੇ ਪਲਾਸਟਿਕ ਦੇ ਬੈਗ ਤੇ ਰੈਗ ਜਿਹੜੇ ਉਹ ਇਸ ਦੇ ਵਿੱਚ ਕੱਪੜੇ ਜਿਹੜੇ ਸੁੱਟਤੇ। ਜਾਂ ਕਿਹੜੇ ਮੂਰਖ ਨੇ ਲੋਕ ਏਦਾਂ ਜਿਹੜਾ ਇਹ ਕੰਮ ਕਰਨਗੇ ਵੀ ਆਪਣੀ ਨਾਕਾਮੀ ਲੋਕਾਂ ਦੇ ਸਿਰ ਜਿਹੜੀ ਉਹ ਸਿੱਟਣ ਦਾ ਜਿਹੜਾ ਇਹਨਾਂ ਨੇ ਠੇਕਾ ਲਿਆ ਆ, ਇਹੀ ਕੰਮ ਜਿਹੜਾ ਉਹ ਕਰ ਰਹੇ ਆ। ਉਹ ਪੈਸੰਜਰਸ ਨੂੰ ਮੂਰਖ ਹੀ ਜਿਹੜਾ ਉਹ ਹਮੇਸ਼ਾ ਬਣਾਉਂਦੇ ਆ ਜਾਂ ਬਣਾ ਰਹੇ ਆ। ਜਿੱਦਾਂ ਦੇ ਹਾਲਾਤ ਆ ਵੀ ਨੋ ਡਾਊਟ ਜਿਹੜੀ ਗੱਲ ਤੁਸੀਂ ਆਖੀ ਵੀ ਭਾਈ ਡਾਇਰੈਕਟ ਫਲਾਈਟ ਹੋਣ ਕਰਕੇ ਲੋਕ ਇਸ ਨੂੰ ਇਸ ਲਈ ਤਰਜੀਹ ਦਿੰਦੇ ਆ।
ਵੀ ਚੱਲ ਉਤਰਨਾ ਨਹੀਂ ਪੈਂਦਾ, ਟਰਾਂਸਫਰ ਨਹੀਂ ਵਿੱਚ ਕਰਨਾ ਪੈਂਦਾ, ਵੀ ਸਿੱਧਾ ਚੜੋ ਤੇ ਸਿੱਧਾ ਜਿਹੜਾ ਉਤਰ ਜਾਓ। ਪਰ ਉਹਨਾਂ ਦੇ ਆਪਣੇ ਜਿਹੜੇ ਉਹ ਲੋਕਾਂ ਦੇ ਨਾਲ ਆਹ ਜਿਹੜੇ ਕਰਤੂਤਾਂ ਆ ਉਹ ਕਰੀ ਜਾਂਦੇ ਆ। ਇਹਨਾਂ ਨੂੰ ਜਿਹੜਾ ਸਰਵਿਸ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸੁਧਾਰ ਲਿਆਉਣ ਦੀ ਜਿਹੜੀ ਇਸ 'ਚ ਜ਼ਰੂਰਤ ਹੈਗੀ ਆ।
ਜੀ।